ਤਖਤਾ ਪਲਟ ਟੱਬਰ, ਇੱਕੋ ਪਰਿਵਾਰ ਦੇ ਬਾਰਾਂ ਸੌ ਮੈਂਬਰ, ਜਿੱਧਰ ਵੀ ਗਈਆਂ ਸਾਰੀਆਂ ਵੋਟਾਂ, ਬਦਲ ਜਾਏਗੀ ਤਸਵੀਰ। ਤਾਂ ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਲੋਕ ਸਭਾ ਚੋਣਾਂ ਪਹਿਲੇ ਪੜਾਅ ਦੀ VOTING ਉੱਨੀ ਅਪ੍ਰੈਲ ਤੋਂ ਸ਼ੁਰੂ ਹੋ ਜਾਵੇਗੀ। ਤਾਂ ਇਸ ਦੇ ਵਿੱਚ ਹੀ ਇੱਕ ਪਰਿਵਾਰ ਸਾਹਮਣੇ ਆਇਆ ਜਿਸ ਦੀਆਂ ਕਿ ਸਾਢੇ ਤਿੰਨ ਸੌ ਵੋਟਾਂ ਨੇ। ਸੋ ਕਿੱਥੇ ਹੈ ਇਹ ਟੱਬਰ, ਕਿੱਥੋਂ ਦੀ ਹੈ ਖਬਰ, ਜਾਣੋ ਇਸ ਵੀਡੀਓ ਦੇ ਰਾਹੀਂ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਪਹਿਲੇ ਪੜਾਅ ਲਈ VOTING ਉੱਨੀ ਅਪ੍ਰੈਲ ਨੂੰ ਹੋ ਰਹੀ ਹੈ ਤੇ ਇਸ ਦੇ ਦੌਰਾਨ ਇੱਕ ਅਜਿਹੇ ਪਰਿਵਾਰ ਬਾਰੇ ਜਾਣਕਾਰੀ ਸਾਹਮਣੇ ਆਈ ਹੈ ਜਿਸ ਦੇ ਸਾਢੇ ਤਿੰਨ ਸੌ ਮੈਂਬਰ ਆਪਣੀ ਵੋਟ ਪਾਉਣਗੇ। ਸੋ ਇਹ ਪਰਿਵਾਰ ਅਸਾਮ ਦੇ ਸੋਣਿਤਪੁਰ ਜ਼ਿਲ੍ਹੇ ਦੇ ਫੁਲੋਗੁੜੀ ਨੇਪਾਲੀ ਪਾਮ ਪਿੰਡ 'ਚ ਰਹਿੰਦਾ ਹੈ। ਅਸਾਮ ਦੇ ਸਭ ਤੋਂ ਵੱਡੇ ਪਰਿਵਾਰਾਂ ਵਿੱਚੋਂ ਇੱਕ ਮਰਹੂਮ ਰੌਣ ਬਹਾਦਰ ਥਾਪਾ ਦਾ ਪਰਿਵਾਰ ਲਗਭਗ ਸਾਢੇ ਤਿੰਨ ਸੌ ਵੋਟਰਾਂ ਦੇ ਨਾਲ ਉੱਨੀ ਅਪ੍ਰੈਲ ਨੂੰ ਵੋਟ ਪਾਏਗਾ। ਇਹ ਪਰਿਵਾਰ ਅਸਾਮ ਦੇ ਸੋਣਿਤਪੁਰ ਜ਼ਿਲ੍ਹਾ ਰੰਗਪਾੜਾ ਵਿਧਾਨ ਸਭਾ ਹਲਕੇ ਤੇ ਸੋਣਿਤਪੁਰ ਸੰਸਦੀ ਹਲਕੇ ਅਧੀਨ ਆਉਂਦਾ ਹੈ। ਰੋਣ ਬਹਾਦਰ ਥਾਪਾ ਦੇ ਬਾਰਾਂ ਪੁੱਤਰ ਤੇ ਨੌਂ ਧੀਆਂ ਨੇ, ਉਸ ਦੀਆਂ ਪੰਜ ਪਤਨੀਆਂ ਸਨ। ਸੋ ਕਰੀਬ ਬਾਰਾਂ ਸੌ ਮੈਂਬਰ ਵਾਲੇ ਇਸ ਪਰਿਵਾਰ ਦੇ ਵਿੱਚ ਕਰੀਬ ਸਾਢੇ ਤਿੰਨ ਸੌ ਵੋਟਾਂ ਨੇ। ਰੌਣ ਬਹਾਦਰ ਦੇ ਡੇਢ ਸੌ ਤੋਂ ਵੱਧ ਪੋਤੇ ਪੋਤੀਆਂ ਨੇ। ਸੋਣਿਤਪੁਰ ਸੰਸਦੀ ਹਲਕੇ ਦੇ ਫੁਲੋਗੁੜੀ ਨੇਪਾਲੀ ਪਾਮ ਖੇਤਰ 'ਚ ਇੱਕੋ ਪੂਰਵਜ ਦੇ ਕਰੀਬ ਤਿੰਨ ਸੌ ਪਰਿਵਾਰ ਰਹਿੰਦੇ ਨੇ। ਨੇਪਾਲੀ ਪਾਮ ਪਿੰਡ ਦੇ ਮੁਖੀ ਤੇ ਮਰਹੂਮ ਰੌਣ ਬਹਾਦਰ ਦੇ ਪੁੱਤਰ ਤਿਲ ਬਹਾਦਰ ਥਾਪਾ ਨੇ ਖਬਰ ਏਜੰਸੀ ਰਾਹੀਂ ਦੱਸਿਆ ਕਿ ਉਹਨਾਂ ਦੇ ਪੂਰੇ ਪਰਿਵਾਰ 'ਚ ਲਗਭਗ ਸਾਢੇ ਤਿੰਨ ਸੌ ਲੋਕ ਵੋਟ ਪਾਉਣ ਦੇ ਯੋਗ ਨੇ। ਸੋ ਤਿਲ ਬਹਾਦਰ ਥਾਪਾ ਨੇ ਇੰਟਰਵਿਊ ਦੇ ਵਿੱਚ ਦੱਸਿਆ ਕਿ ਮੇਰੇ ਪਿਤਾ ਉੱਨੀ ਸੌ ਚੌਂਹਠ ਵਿੱਚ ਮੇਰੇ ਦਾਦਾ ਜੀ ਨਾਲ ਇੱਥੇ ਆਏ ਤੇ ਇਸ ਰਾਜ 'ਚ ਸੈਟਲ ਹੋ ਗਏ। ਮੇਰੇ ਪਿਤਾ ਦੀਆਂ ਪੰਜ ਪਤਨੀਆਂ ਸਨ ਤੇ ਅਸੀਂ ਬਾਰਾਂ ਭਰਾ ਤੇ ਨੌਂ ਭੈਣਾਂ ਹਾਂ। ਉਹਨਾਂ ਦੇ ਪੁੱਤਰਾਂ ਤੋਂ ਛਪੰਜਾ ਪੋਤੇ ਪੋਤੀਆਂ ਨੇ। ਅਜੇ ਇਹ ਨਹੀਂ ਪਤਾ ਕਿ ਧੀਆਂ ਦੇ ਪਰਿਵਾਰਾਂ ਵਿੱਚ ਕਿੰਨੇ ਲੋਕ ਨੇ। ਨੇਪਾਲੀ ਪਾਮ ਵਿੱਚ ਥਾਪਾ ਪਰਿਵਾਰ ਦੇ ਲਗਭਗ ਸਾਢੇ ਤਿੰਨ ਸੌ ਮੈਂਬਰ ਵੋਟ ਪਾਉਣ ਦੇ ਯੋਗ ਨੇ। ਜੇਕਰ ਸਾਰੇ ਬੱਚਿਆਂ ਦੀ ਗਿਣਤੀ ਕਰੀਏ ਤਾਂ ਪਰਿਵਾਰ ਦੇ ਕੁੱਲ ਮੈਂਬਰ ਬਾਰਾਂ ਸੌ ਤੋਂ ਵੱਧ ਹੋਣਗੇ। ਤਿਲ ਬਹਾਦਰ ਨੇ ਅਫਸੋਸ ਜ਼ਾਹਰ ਕੀਤਾ ਕਿ ਪਰਿਵਾਰ ਅਜੇ ਤੱਕ ਸੂਬਾ ਤੇ ਕੇਂਦਰ ਸਰਕਾਰ ਦੀਆਂ ਭਲਾਈ ਸਕੀਮਾਂ ਦਾ ਲਾਭ ਨਹੀਂ ਲੈ ਸਕਿਆ। ਉਹਨਾਂ ਨੇ ਕਿਹਾ ਕਿ ਸਾਡੇ ਬੱਚਿਆਂ ਨੇ ਉੱਚ ਸਿੱਖਿਆ ਹਾਸਲ ਕੀਤੀ ਪਰ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਨਹੀਂ ਮਿਲੀ। ਸਾਡੇ ਪਰਿਵਾਰ ਦੇ ਕੁਝ ਮੈਂਬਰ ਬੰਗਲੁਰੂ ਚਲੇ ਗਏ ਤੇ ਪ੍ਰਾਈਵੇਟ ਨੌਕਰੀਆਂ ਲੱਭੀਆਂ, ਕੁਝ ਦਿਹਾੜੀਦਾਰ ਮਜ਼ਦੂਰ ਵਜੋਂ ਕੰਮ ਕਰ ਰਹੇ ਨੇ ਤੇ ਮੈਂ ਉੱਨੀ ਸੌ ਉਨਾਨਵੇਂ ਤੋਂ ਪਿੰਡ ਦੇ ਮੁਖੀ ਵਜੋਂ ਕੰਮ ਕਰ ਰਿਹਾ ਹਾਂ। ਮੇਰੇ ਅੱਠ ਪੁੱਤਰ ਤੇ ਤਿੰਨ ਧੀਆਂ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਨੇ ਬਾਰਾਂ ਪੁੱਤਰ ਤੇ ਨੌਂ ਧੀਆਂ ਦਾ ਪਾਲਣ ਪੋਸ਼ਣ ਕੀਤਾ। ਪਰਿਵਾਰਿਕ ਮੈਂਬਰਾਂ ਅਨੁਸਾਰ ਰੌਣ ਬਹਾਦਰ ਦਾ ਉੱਨੀ ਸੌ ਸਤਾਨਵੇਂ ਦੇ ਵਿੱਚ ਦੇਹਾਂਤ ਹੋ ਗਿਆ ਸੀ ਤੇ ਉਹ ਆਪਣੇ ਪਿੱਛੇ ਵੱਡਾ ਪਰਿਵਾਰ ਛੱਡ ਗਏ ਸਨ। ਚੌਂਹਠ ਸਾਲਾਂ ਸਰਕੀ ਬਹਾਦਰ ਥਾਪਾ ਸਿੰਘ ਤਿੰਨ ਪਤਨੀਆਂ ਤੇ ਬਾਰਾਂ ਬੱਚੇ ਸਨ। ਨੌਂ ਵਿਧਾਨ ਸਭਾ ਹਲਕਿਆਂ ਦੀ ਬਣੀ ਸੋਣਿਤਪੁਰ ਲੋਕ ਸਭਾ ਸੀਟ ਤੇ ਸਾਢੇ ਸੋਲਾਂ ਲੱਖ ਤੋਂ ਵੱਧ ਵੋਟਰ ਨੇ ਤੇ ਅਸਾਮ ਵਿੱਚ ਲੋਕ ਸਭਾ ਸੀਟਾਂ ਲਈ ਤਿੰਨ ਪੜਾਵਾਂ 'ਚ ਉੱਨੀ ਅਪ੍ਰੈਲ, ਛੱਬੀ ਅਪ੍ਰੈਲ ਤੇ ਸੱਤ ਮਈ ਨੂੰ ਚੋਣਾਂ ਹੋਣਗੀਆਂ।